ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ। ਨੇ ਸੰਗ ਤੇ ਭਜਨ ਲੈ ਕੇ ਆਪਦੇ ਪੋਨੇ ਜਗਰਾਵਾਂ ਤੇ ਮਾਣੂਕੀ ਕੁਰਸੀ ਤੇ ਨੂਰ ਪਰੀ ਵਾਲੇ ਰੱਬ ਤੋਂ ਬੰਨ੍ਹ ਬੰਨ੍ਹ ਕੇ ਨਿਸ਼ਾਨੇ ਸੰਗ ਤੇ ਸਿਮਰਿਆ। ਉਹਨਾਂ ਰੂਹਾਂ ਦੇ ਰੱਬ ਅੰਗ ਸੰਗ ਰਹਿੰਦਾ ਲਾ ਕੇ ਪਹਿਲਿਆਂ ਯੁੱਗਾਂ ਤੇ ਸਦੀਆਂ ਤੋਂ, ਜਿਨ੍ਹਾਂ ਨੇ ਸੌ ਰਤਾਂ ਭਜਨ ਤੇ ਲਾਈਆਂ
ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ।
ਸੰਗਤਾਂ ਉਹਨਾਂ ਦਿਆਲੂ ਮਹਾਂਪੁਰਸ਼ਾਂ ਦੀਆਂ ਕੀਤੀਆਂ ਮਦਦਾਂ ਪਹਿਲਾਂ ਤੋਂ ਲਾ ਕੇ ਲੋੜਵੰਦ ਲੋਕਾਂ ਦੀਆਂ, ਨਾਲੇ ਪੌੜੀਆਂ
ਸੱਚਿਆਂ ਖੰਡਾਂ ਨੂੰ ਲਾਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ। ਬੋਲਿਆ ਨਾ ਇਸ਼ਾਰੇ ਕਰ ਦਰਸ਼ਨਾ, 2-4 ਮਿੰਟ ਲਾ ਲੈਣ ਦਿਓ, ਫਿਰ ਮਾਫੀ ਮੰਗ ਲਾਂਗੇ। ਇਹ ਬਰਛੀ ਹਰੀ ਚੰਦ ਦੇ ਝੋਲੇ ਵਾਲਿਆਂ ਬਾਬਿਆਂ ਦੀ, ਜਿਨ੍ਹਾਂ ਨੇ ਅੱਜ ਛੱਡੀਆਂ
ਬੇਪਰਵਾਹੀਆਂ ਨਦੀਆਂ ਨਾਮ ਦੀਆਂ, ਨਾਮ ਦੀਆਂ
ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ
ਆਈਆਂ ਨਦੀਆਂ ਨਾਮ ਦੀਆਂ।
ਆ ਗਏ ਚੋਲੇ ਬਦਲ ਕੇ ਵਿੱਚ ਛੱਤਿਆਂ ਨੇ ਦੇ ਰੋਗ ਹਟਾ ਤੇ ਦੁਖੀਆਂ ਦੇ ਬਿਨਾਂ ਦਵਾਈਆਂ ਤੋਂ, ਜਿਨ੍ਹਾਂ ਦੀਆਂ ਵੇਦ ਦਿੰਦੇ
ਅਗਵਾਈਆਂ ਨਦੀਆਂ ਨਾਮ ਦੀਆਂ, ਨਾਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਮ ਦੀਆਂ, ਨਾਮ ਚੜ ਪੋਨਿਆ ਚੋ ਆਈਆਂ
ਨਦੀਆਂ ਨਾਂਮ ਦੀਆਂ।
ਧਾਰ ਕੇ ਕੰਨਿਆਂ ਦਾ ਵਸ ਗਈ ਵਿੱਚ ਸੱਚਿਆਂ ਕੰਡਾਂ ਦੇ, ਰੋ ਰੋ ਪਾਈਆਂ ਅਰਜ਼ੀਆਂ, ਕਹਿੰਦੀ ਧਰਮੀ ਸਤਿਗੁਰੂ ਕੋਈ ਵਿਚਾਲੂ ਇੱਥੇ ਬਣਦਾ ਨਹੀਂ। ਫਿਰ ਮੇਰੇ ਸਾਹਿਬ ਨੇ ਸਾਂਝੀ ਵੱਟ ਤੇ
ਕੁਰਸੀਆਂ ਡਾਹੀਆਂ ਨਦੀਆਂ ਨਾਂਮ ਦੀਆਂ, ਨਾਂਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਂਮ ਦੀਆਂ, ਨਾਂਮ ਦੀਆਂ ਚੜ ਪੋਨਿਆ ਚੋ ਆਈਆਂ
ਨਦੀਆਂ ਨਾਂਮ ਦੀਆਂ।
ਓਏ ਮਲਕੀਤ ਸਿਆਂ ਰਿਆ ਜਾਂਦਾ ਨੀ, ਆਪਣੇ ਗੁਰੂਆਂ ਨੂੰ ਰੋਕਿਆ ਸੀ ਬਾਂਸਰੀ ਵਾਲਿਆਂ ਨੇ, ਕਿਸੇ ਨਾਲ ਜੁਦਾਈ ਕਰਨੀ ਨੀ। ਆਸ ਨਗਰ ਦੇ ਉੱਤੋਂ ਦੀ ਢੋਲ ਵੱਜਦਾ ਆਉਂਦਾ ਸੀ, ਸ਼ਰਤ ਲਾ ਲਈ 9 ਕਨਾਲਾਂ ਦੀ। ਜਦੋਂ ਸਾਰੇ ਪਿੰਡ ਦੇ ਉੱਤੋਂ ਦੀ ਆ ਗਏ ਕੋਲੇ ਜਗ੍ਹਾ ਦੇ, ਆਪਣੇ ਗੁਰੂਆਂ ਨੇ ਲੰਗੜ ਕੱਸ ਕੇ ਸੰਗ ਤੇ ਝੰਡੀ ਫੜ ਲਈ ਸੀ 9 ਕਨਾਲਾਂ ਕਣਕ ਦੀ। ਯਾਦ ਕਰਕੇ ਕੁਰੀ ਵਾਲੇ ਕ੍ਰਿਸ਼ਨ ਨੂੰ ਉਦੋਂ ਬਾਬਿਆਂ ਨੇ ਮੁੱਠੀਆਂ
ਖੋਲ੍ਹ ਵਿਖਾਈਆਂ ਨਦੀਆਂ ਨਾਂਮ ਦੀਆਂ, ਨਾਂਮ ਦੀਆਂ
ਚੜ ਪੋਨਿਆ ਚੋ ਆਈਆਂ ਨਦੀਆਂ
ਨਾਂਮ ਦੀਆਂ, ਨਾਂਮ ਦੀਆਂ
ਚੜ ਪੋਨਿਆ ਚੋ ਆਈਆਂ ਨਦੀਆਂ ਨਾਂਮ ਦੀਆਂ।
ਧੰਨ ਸੀ ਤੁਸੀਂ, ਧੰਨ ਸੀ ਤੁਹਾਡੇ ਰੂਪ ਪਿਆਰੇ, ਬਖਸ਼ੇ ਧਰਮੀ ਸਤਿਗੁਰੂ, ਜਿਨ੍ਹਾਂ ਨੂੰ ਉੱਡਦੀਆਂ ਨੂਰੀਆਂ
ਵਿਖਾਈਆਂ ਨਦੀਆਂ ਨਾਂਮ ਦੀਆਂ, ਨਾਂਮ ਦੀਆਂ ਚੜ ਪੋਨਿਆ ਚੋ ਆਈਆਂ
ਨਦੀਆਂ ਨਾਂਮ ਦੀਆਂ,
ਨਾਂਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਂਮ ਦੀਆਂ।
ਇਹ ਤਾਂ ਦੁਖੀਏ ਆਉਂਦੇ ਵਿੱਚ ਗੁਰੂਆਂ ਦੇ ਚਰਨਾਂ ਦੇ, ਜਾਂਦੇ ਹੱਸਦੇ ਇਹਨਾਂ ਦੇ ਦੁਆਰਿਆਂ ਤੋਂ। ਜਦੋਂ ਦਿੰਦੇ ਸੀ ਦੁੱਖਾਂ ਰੋਗਾਂ ਤੋਂ ਮਾਫੀਆਂ, ਨਾਲੇ ਛੱਡੀਆਂ
ਬੇਪਰਵਾਹੀਆਂ ਨਦੀਆਂ ਨਾਂਮ ਦੀਆਂ, ਨਾਂਮ ਦੀਆਂ ਚੜ ਪੋਨਿਆ ਚੋ ਆਈਆਂ ਨਾਂਮ ਦੀਆਂ, ਨਾਂਮ ਦੀਆਂ ਚੜ ਪੋਨਿਆ ਚੋ ਆਈਆਂ ਨਦੀਆਂ ਨਾਂਮ ਦੀਆਂ।
ਨਦੀਆਂ
ਨੂਰੀ ਮੀਣਾ।